ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਆਪਣਾ ਜ਼ਿਲ੍ਹਾ ਲੁਧਿਆਣਾ ਤੇ ਜਿਹੜੇ ਲੁਧਿਆਣੇ ਵਿੱਚ ਰਹਿੰਦੇ ਹੋ ਤੁਸੀਂ, ਉਸ ਲੁਧਿਆਣੇ ਬਾਰੇ ਕਿੰਨਾ ਕੁ ਜਾਣਦੇ ਹੋ? ਕਿੰਨਾ ਕੁ ਉਸ ਲੁਧਿਆਣੇ ਬਾਰੇ ਤੁਸੀਂ ਸੁਣਿਆ ਜਾਂ ਲੁਧਿਆਣੇ ਵਿੱਚ ਕੀ ਦੇਖਿਆ? ਇਹ ਪੂਰੇ ਲੁਧਿਆਣੇ ਦੀ ਵੀਡੀਓ ਆ, ਇਹਦੇ ਵਿੱਚ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਜਾਣਾ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ।
ਭਾਰਤ ਦਾ ਮੈਨਚੈਸਟਰ ਖੇਤਰਫਲ ਦੇ ਹਿਸਾਬ ਨਾਲ ਤਾਂ ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਹੈ, ਜਿਹਦੀਆਂ ਕਈ ਚੀਜ਼ਾਂ ਏਸ਼ੀਆ ਦੇ ਵਿੱਚ ਮਸ਼ਹੂਰ ਨੇ।
ਮਹਾਨਗਰ ਕਿਹਾ ਜਾਂਦਾ।
ਸਾਈਕਲ ਤਾਂ ਵਰਲਡ ਫੇਮਸ ਹੈ। ਤਕਰੀਬਨ ਛੇ ਸਦੀ ਪੁਰਾਣਾ ਸ਼ਹਿਰ ਹੈ ਇਹ।
ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਲੁਧਿਆਣਾ।
ਉਦੋਂ ਤੋਂ ਜਦੋਂ ਇੱਥੇ ਪਿੰਡ ਹੁੰਦਾ ਸੀ, ਪਿੰਡ ਮੀਰ ਹੋਤਾ, ਫਿਰ ਫਿਰ ਬਣ ਗਿਆ ਲੋਧੀ ਦਾ ਸ਼ਹਿਰ ਲੋਧੀ ਆਣਾ, ਤੇ ਹੁਣ ਹੁਣ ਆਖਦੇ ਨੇ ਲੁਧਿਆਣਾ। ਲੋਧੀ ਰਾਜ ਦੇ ਵਕਤ 'ਚ ਵਜੂਦ 'ਚ ਆਇਆ ਲੁਧਿਆਣਾ, ਜਿਨ੍ਹਾਂ ਦੀ ਸਲਤਨਤ ਚੌਦਾਂ ਸੌ ਇਕਵੰਜਾ ਤੋਂ ਪੰਦਰਾਂ ਸੌ ਛੱਬੀ ਤੱਕ ਰਹੀ ਹੈ ਦਿੱਲੀ ਰਾਜ ਤੇ। ਇਹ ਕਹਾਣੀ ਕੀ ਹੈ? ਕਹਾਣੀ ਬੜੀ ਲਾਜਵਾਬ ਹੈ। ਉਸ ਵਕਤ ਇੱਥੇ ਇੱਕ ਛੋਟਾ ਜਿਹਾ ਪਿੰਡ ਹੁੰਦਾ ਸੀ ਮੀਰ ਹੋਤਾ। ਆਗਾਜ਼ ਉੱਥੋਂ ਕਰਦੇ ਹਾਂ। ਸਿਕੰਦਰ ਖਾਨ ਲੋਧੀ ਦੇ ਦੋ ਜਰਨੈਲ ਯੂਸਫ ਖਾਨ ਤੇ ਨਿਹੰਗ ਖਾਨ, ਉਹਨਾਂ ਨੂੰ ਪੰਜਾਬ ਭੇਜਿਆ ਸੀ ਸਿਕੰਦਰ ਖਾਨ ਲੋਧੀ ਨੇ ਛਾਉਣੀਆਂ ਬਣਾਉਣ ਦੇ ਲਈ। ਨਿਹੰਗ ਖਾਨ ਦੇ ਜਿੰਮੇ ਸੀ ਕਿ ਉਹ ਸਤਲੁਜ ਦੇ ਕਿਨਾਰੇ ਆਖਰੀ ਸਰਹੱਦ ਤੇ ਕਿਲੇ ਬਣਾਉਣ, ਤੇ ਯੂਸਫ ਖਾਨ ਦੇ ਜਿੰਮੇ ਸੀ ਸੁਲਤਾਨਪੁਰ ਲੋਧੀ ਦਾ ਕਿਲਾ ਬਣਾਉਣਾ, ਹਿਫਾਜ਼ਤੀ ਕਿਲਾ। ਜਿਹੜਾ ਨਿਹੰਗ ਖਾਨ ਸੀ, ਉਸ ਨੇ ਕਿਲਾ ਬਣਾਉਣ ਦੀ ਜ਼ਿੰਮੇਵਾਰੀ ਆਪਣੇ ਪੁੱਤਰ ਜਲਾਲ ਖਾਨ ਨੂੰ ਸੌਂਪਤੀ, ਤੇ ਜਲਾਲ ਖਾਨ ਨੇ ਪੰਦਰਵੀਂ ਸਦੀ 'ਚ ਇਹ ਕਿਲਾ ਬਣਵਾਇਆ। ਕਹਾਣੀ ਬੜੀ ਮਜ਼ੇਦਾਰ ਹੈ। ਕੀ ਸੀਗਾ ਕਿ ਕਿਲਾ ਬਣਾਉਣ ਦੇ ਲਈ ਲੱਖਾਂ ਦੀ ਤਾਦਾਦ 'ਚ ਇੱਟਾਂ ਦੀ ਲੋੜ ਸੀ, ਪਰ ਲਾਗੇ ਤਾਗੇ ਨਾ ਇੱਟਾਂ ਤੇ ਨਾ ਹੀ ਚੰਗੀ ਮਿੱਟੀ। ਅਗਰ ਉਹ ਲਾਗੇ ਤੋਂ ਮਿੱਟੀ ਲੈਂਦੇ ਤਾਂ ਥਾਂ ਡੂੰਘੀ ਹੋ ਜਾਣੀ ਸੀ। ਇਸ ਵਾਸਤੇ ਜਲਾਲ ਖਾਨ ਨੂੰ ਕਿਸੇ ਨੇ ਕਿਹਾ ਕਿ ਸੁਨੈਤ ਪਿੰਡ ਜਿਹੜਾ ਉਹ ਬਹੁਤ ਉੱਚਾ ਹੈ, ਉੱਥੋਂ ਮਿੱਟੀ ਲਿਆ ਕੇ ਇੱਟਾਂ ਬਣਾਈਆਂ ਜਾਣ। ਐਵੇਂ ਹੀ ਕੀਤਾ ਤੇ ਫਿਰ ਬਣ ਗਿਆ ਲੋਧੀ ਕਿਲਾ। ਬਹੁਤ ਲੰਬਾ ਚੌੜਾ ਫੈਲਿਆ ਇਹ ਕਿਲਾ ਉਹੀ ਕਿਲਾ ਹੈ ਜਿਹਦੇ 'ਚ ਸੁਰੰਗ ਬਣਾਈ ਗਈ ਸੀ। ਉਦੋਂ ਬਾਹਰੀ ਹਮਲੇ ਵੀ ਜ਼ਿਆਦਾ ਹੁੰਦੇ ਸੀਗੇ, ਇਹ ਸੁਰੰਗ ਇਸ ਵਾਸਤੇ ਸੀ ਤਾਂ ਕਿ ਰਾਜਾ ਜਾਂ ਉਹਦੇ ਖਾਸ ਜਿਹੜੇ ਸਾਥੀ ਸੀਗੇ, ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾ ਸਕੇ। ਵੈਸੇ ਕਈ ਹਿਸਟੋਰੀਅਨ ਤਾਂ ਇਹ ਵੀ ਆਖਦੇ ਨੇ ਕਿ ਜਦੋਂ ਮੁਗਲ ਸਲਤਨਤ ਕਮਜ਼ੋਰ ਹੋ ਗਈ ਸੀ ਤਾਂ ਲੁਧਿਆਣਾ ਦੇ ਕੁਝ ਹਿੱਸੇ ਸਮੇਤ ਇਸ ਕਿਲੇ ਤੇ ਮਹਾਰਾਜਾ ਰਣਜੀਤ ਸਿੰਘ ਨੇ ਕਬਜ਼ਾ ਕਰ ਲਿਆ। ਕਰੀਬ ਤਿੰਨ ਸਾਲ ਤੱਕ ਰਿਹਾ ਉਹਨਾਂ ਦਾ ਕਬਜ਼ਾ। ਫਿਰ ਫਿਰ ਉਹਨਾਂ ਫਿਲੌਰ 'ਚ ਆਪਣੇ ਕਿਲੇ 'ਚ ਜਾਣ ਲਈ ਖੂਫੀਆ ਰਾਹ ਤਿਆਰ ਕਰਵਾਇਆ, ਜਿਹੜਾ ਹੁਣ ਬੰਦ ਹੈ। ਤੇ ਉਸ ਵਕਤ ਸੀਗੀ ਇਹ ਸੁਰੰਗ ਸਤਲੁਜ ਦਰਿਆ ਦੇ ਹੇਠੋਂ ਹੁੰਦੀ ਹੋਈ ਫਿਲੌਰ ਜਾਂਦੀ ਸੀ। ਕਿਲੇ ਦੇ ਕੁਝ ਨਿਸ਼ਾਨ ਬਾਕੀ ਵੀ ਨੇ, ਜਿਨ੍ਹਾਂ ਨੂੰ ਦੇਖ ਕੇ ਸਾਫ਼ ਜ਼ਾਹਿਰ ਹੁੰਦਾ ਹੈ ਕਿ ਕਿਲਾ ਕਿਲਾ ਮੁਗਲ ਰਾਜ ਦੀ ਵਾਸਤੂ ਕਲਾ ਦਾ ਅਦਭੁਤ ਨਮੂਨਾ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਮਿਊਜ਼ੀਅਮ ਵੀ ਹੈ ਇੱਥੇ, ਚਾਰ ਏਕੜ ਦੇ ਵਿੱਚ ਫੈਲਿਆ ਹੋਇਆ, ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਪ੍ਰਤਿਮਾ ਬਹੁਤ ਖੂਬਸੂਰਤ। ਉੱਥੇ ਹੁੰਦਾ ਲਾਈਟ ਐਂਡ ਸਾਊਂਡ ਸ਼ੋਅ। ਅਗਰ ਬਰਤਾਨੀਆ ਹਕੂਮਤ ਵਕਤ ਵੱਲ ਝਾਤ ਮਾਰੀਏ ਤਾਂ ਇਸ ਕਿਲੇ ਦੀ ਖਾਸ ਅਹਿਮੀਅਤ ਸੀ। ਉਹ ਕੀ ਸੀ ਕਿ ਜਦੋਂ ਬਰਤਾਨੀਆ ਰਾਜ 'ਚ ਪੰਜਾਬ ਪੁਲਿਸ ਦਾ ਗਠਨ ਕੀਤਾ ਗਿਆ ਤਾਂ ਲੁਧਿਆਣੇ ਦਾ ਜਿਹੜਾ ਪਹਿਲਾ ਪੁਲਿਸ ਦਫ਼ਤਰ ਸੀਗਾ, ਉਹ ਇਸੇ ਕਿਲੇ 'ਚ ਬਣਵਾਇਆ ਗਿਆ ਸੀ ਤੇ ਬਾਅਦ 'ਚ ਟ੍ਰੇਨਿੰਗ ਸੈਂਟਰ ਨੂੰ ਫਿਲੌਰ ਦੇ ਕਿਲੇ 'ਚ ਤਬਦੀਲ ਕਰਤਾ। ਅਗਰ ਮੁਲਕ ਦੀ ਵੰਡ ਤੋਂ ਬਾਅਦ ਦੀ ਗੱਲ ਕਰੀਏ ਤਾਂ ਇਹ ਕਿਲਾ ਲੰਬੇ ਸਮੇਂ ਤੱਕ ਛਾਵਣੀ ਰਿਹਾ ਹੈ। ਸਿੱਖ ਰੈਜੀਮੈਂਟ ਕਾਫੀ ਲੰਬੇ ਸਮੇਂ ਤੱਕ ਰਹੀ ਹੈ ਇੱਥੇ। ਹਾਂ, ਯੂਸਫ ਖਾਨ, ਹੋਰ ਜ਼ਿਕਰ ਵੀ ਕਰ ਲਈਏ ਉਹਨਾਂ ਦਾ। ਉਹ ਤਾਂ ਜਲੰਧਰ ਦੁਆਬ ਵਿੱਚ ਸਤਲੁਜ ਦਰਿਆ ਪਾਰ ਕਰਕੇ ਖੋਖਰ ਦੀ ਭਾਲ 'ਚ ਚਲੇ ਗਏ। ਦੁਆਬ ਨੂੰ ਲੁੱਟ ਰਹੇ ਸਨ ਨਾ ਉਹ, ਤੇ ਫਿਰ ਸੁਲਤਾਨਪੁਰ 'ਚ ਨਿਵਾਸ ਕਰ ਗਏ, ਜਿੱਥੇ ਉਹਨਾਂ ਜ਼ਿੰਮੇਵਾਰੀ ਨਿਭਾਈ ਆਪਣੀ। ਤੇ ਇੱਧਰ ਇੱਧਰ ਅਗਰ ਪੁਰਾਣੇ ਕਿਲੇ ਦੀ ਗੱਲ ਕਰੀਏ ਤਾਂ ਲੋਧੀ ਕਿਲਾ ਜਾਂ ਪੁਰਾਣਾ ਕਿਲਾ ਲੁਧਿਆਣਾ ਦਾ ਇੱਕੋ ਇੱਕ ਬਚਿਆ ਹੋਇਆ ਢਾਂਚਾ ਜਿਹਾ ਹੈ, ਜਿਹੜਾ ਫਤਿਹਗੜ੍ਹ ਦੇ ਗੁਆਂਢ 'ਚ ਹੈ। ਇਹ ਸਰਦਾਰ ਰਣਜੀਤ ਸਿੰਘ ਤੇ ਉਸ ਤੋਂ ਬਾਅਦ ਬਰਤਾਨੀਆ ਹਕੂਮਤ ਨੇ ਬਾਖੂਬੀ ਸੰਭਾਲਿਆ, ਪਰ ਫਿਰ ਫਿਰ ਇਹ ਖੰਡਰ ਬਣ ਗਿਆ। ਉਹੀ ਲੁਧਿਆਣਾ ਜਿਹਦੀ ਜ਼ਮੀਨ ਉੱਤਰ ਤੇ ਪੱਛਮ ਵੱਲ ਉੱਚੀ ਹੈ। ਕਾਰਨ ਕਾਰਨ ਹੈ ਦਰਿਆ। ਸਤਾਰਾਂ ਸੌ ਪਚਾਸੀ ਤੋਂ ਪਹਿਲਾਂ ਤੱਕ ਪੂਰਾ ਵਗਦਾ ਸੀ ਇੱਥੇ ਸਤਲੁਜ ਦਰਿਆ, ਉਹਦੇ ਕਿਨਾਰੇ ਸੀਗਾ ਪੁਰਾਣਾ ਕਿਲਾ। ਵੈਸੇ ਇਹ ਜਿਹੜੀ ਭੂਮੀ ਹੈ, ਇਹ ਜਿਹੜੀ ਜ਼ਮੀਨ ਹੈ, ਇਹ ਦੇਸ਼ ਭਗਤਾਂ ਦੀ ਹੈ। ਦੇਸ਼ ਭਗਤਾਂ ਦਾ ਸ਼ਹਿਰ ਵੀ ਆਖਦੇ ਨੇ ਇਸ ਨੂੰ, ਹਰੇਕ ਮਜ਼ਹਬ ਦਾ। ਤਾਈਓ ਇੱਥੇ ਗੁਰਦੁਆਰਾ ਸਾਹਿਬ, ਮੰਦਿਰ, ਮਸਜਿਦ ਤੇ ਚਰਚ ਹੈਗੇ ਨੇ। ਹਰੇਕ ਵਰਗ ਦੇ ਲੋਕ ਆਬਾਦ ਨੇ ਇੱਥੇ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸਾਥੀ ਸੁਖਦੇਵ ਥਾਪਰ, ਉਹਨਾਂ ਦੀ ਪੈਦਾਇਸ਼ ਵੀ ਇੱਥੋਂ ਦੀ ਸੀਗੀ, ਜੱਦੀ ਘਰ ਵੀ ਹੈ ਇੱਥੇ। ਉਹ ਆਜ਼ਾਦੀ ਘੁਲਾਟੀਏ ਵੀ ਇੱਥੋਂ ਦੇ ਸਨ ਜਿਨ੍ਹਾਂ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਪਰਿਵਾਰਕ ਮੈਂਬਰਾਂ ਨੂੰ ਸ਼ਰਨ ਦਿੱਤੀ ਸੀ। ਹਬੀਬ ਉਰ ਰਹਿਮਾਨ ਲੁਧਿਆਣਵੀ ਰਹਿਮਤ ਉੱਲਾ ਅਲਾਹੀ, ਉਹੀ ਪਰਿਵਾਰ ਜਿਨ੍ਹਾਂ ਤੋਂ ਬਰਤਾਨੀਆ ਹਕੂਮਤ ਵੀ ਖੌਫ ਖਾਂਦੀ ਸੀ। ਅਠਾਰਾਂ ਸੌ ਸਤਵੰਜਾ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਲੁਧਿਆਣਾ ਛਾਵਣੀ ਚ ਬਗਾਵਤ, ਮੌਲਾਨਾ ਸ਼ਾਹ ਅਬਦੁਲ ਕਾਦਿਕ ਲੁਧਿਆਣਵੀ ਆਗੂ ਸੀਗੇ ਤੇ ਕਰ ਲਿਆ ਛਾਵਣੀ ਤੇ ਕਬਜ਼ਾ, ਪਰ ਰਿਹਾ ਥੋੜਾ ਵਕਤ ਹੈ। ਬਰਤਾਨੀਆ ਹਕੂਮਤ ਦੇ ਸਿਪਾਹੀ ਭਾਰੀ ਗਿਣਤੀ 'ਚ ਆਏ ਤੇ ਉਹਨਾਂ ਖਾਲੀ ਕਰਵਾ ਲਈ ਲੁਧਿਆਣਾ ਦੀ ਛਾਵਣੀ। ਲੁਧਿਆਣਾ ਦੇ ਫੀਲਡਗੰਜ ਗੇਟ ਦਾ ਵੀ ਜ਼ਿਕਰ ਕਰ ਲਈਏ। ਅਠਾਰਾਂ ਸੌ ਬਿਆਸੀ ਦੇ ਵਿੱਚ ਬਣਾਇਆ ਗਿਆ ਸੀ। ਉੱਪਰ ਲਿਖਿਆ ਹੈ ਗੁਰਮੁਖੀ ਦੇ ਵਿੱਚ, ਉਰਦੂ ਦੇ ਵਿੱਚ ਤੇ ਅੰਗਰੇਜ਼ੀ ਦੇ ਵਿੱਚ। ਇਹ ਬਣਿਆ ਕਿਵੇਂ ਆ, ਕਿਸ ਨੇ ਬਣਾਇਆ ਸੀਗਾ? ਜਿਹੜੇ ਲੁਧਿਆਣਾ ਦੇ ਕਲੈਕਟਰ ਸੀਗੇ ਉਹਨਾਂ ਨੇ ਬਣਾਈ ਸੀ ਇਹ ਪਹਿਲੀ ਰੈਜ਼ੀਡੈਂਸ਼ੀਅਲ ਕਲੋਨੀ। ਉੱਥੇ ਕੀ ਸੀਗਾ ਕਿ ਜਿਹੜੇ ਬਰਤਾਨੀਆ ਹਕੂਮਤ ਦੇ ਸਿਪਾਹੀ ਤੇ ਉਹਨਾਂ ਦੇ ਪਰਿਵਾਰ ਸੀਗੇ, ਉਹਨਾਂ ਦੇ ਲਈ ਇੱਕ ਕਲੋਨੀ ਬਣਾਈ ਗਈ ਸੀ। ਨਾਲ ਨਾਲ ਘੰਟਾਘਰ ਦੇ ਬਾਰੇ ਦੱਸ ਦਈਏ, ਰੇਲਵੇ ਸਟੇਸ਼ਨ ਦੇ ਨੇੜੇ ਹੈ। ਚੁਤਾਲੀ ਸਾਲ ਗੁਜ਼ਰ ਗਏ, ਫਿਰ ਹੋਇਆ ਸੀ ਉਦਘਾਟਨ ਇਹਦਾ। ਉਸ ਵਕਤ ਤਾਂ ਲੁਧਿਆਣਾ ਦੀ ਸਭ ਤੋਂ ਉੱਚੀ ਬਿਲਡਿੰਗ ਸੀ, ਤੀਹ ਮੀਟਰ ਉੱਚੀ, ਦਸ ਮੰਜ਼ਲਾਂ। ਪਰ ਹੁਣ ਤਾਂ ਬਿਲਡਿੰਗ ਹੋਰ ਵੀ ਬਹੁਤ ਨੇ। ਸ਼ੁਰੂ ਹੋਇਆ ਸੀ ਕੰਮ ਅਠਾਰਾਂ ਸੌ ਬਾਹਠ ਦੇ ਵਿੱਚ ਤੇ ਉਦਘਾਟਨ ਹੋਇਆ ਸੀ ਉੱਨੀ ਸੌ ਛੇ ਚ। ਨਾਂ ਤਾਂ ਰੱਖਿਆ ਗਿਆ ਸੀ ਮਹਾਰਾਣੀ ਵਿਕਟੋਰੀਆ ਮੈਮੋਰੀਅਲ ਘੰਟਾਘਰ। ਕੀ ਹੋਇਆ ਕਿ ਉੱਨੀ ਸੌ ਨੱਬੇ ਦੇ ਵਿੱਚ ਨਾਂ ਇਹਦਾ ਬਦਲ ਦਿੱਤਾ ਗਿਆ ਤੇ ਫਿਰ ਨਾਂ ਰੱਖਿਆ ਗਿਆ ਭਗਵਾਨ ਮਹਾਵੀਰ ਜੈਨ ਘੰਟਾਘਰ। ਉਹੀ ਲੁਧਿਆਣਾ ਸ਼ਹਿਰ ਹੈ ਜਿੱਥੇ ਅਮਰੀਕੀ ਪ੍ਰੈਸਬਿਟੇਰੀਅਨ ਦਾ ਅਰਧ ਸ਼ਤਾਬਦੀ ਸਮਾਗਮ ਹੋਇਆ ਸੀ ਤਿੰਨ ਦਸੰਬਰ ਤੋਂ ਸੱਤ ਦਸੰਬਰ ਅਠਾਰਾਂ ਸੌ ਚੁਰਾਸੀ ਤੱਕ। ਬਹੁਤ ਲੋਕ ਆਏ ਸੀ ਇਸ ਸਮਾਗਮ ਦੇ ਵਿੱਚ ਉਸ ਵਕਤ। ਤੇ ਇੱਥੇ ਜਿਹੜੀ ਰੇਲ ਚੱਲਦੀ ਸੀ ਕਰਾਚੀ ਤੱਕ, ਲੁਧਿਆਣਾ ਤੋਂ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਫਾਜ਼ਿਲਕਾ ਤੇ ਫਾਜ਼ਿਲਕਾ ਤੋਂ ਅੱਗੇ ਸਮਾਸਾਟਾ ਤੋਂ ਹੁੰਦੀ ਹੋਈ ਕਰਾਚੀ ਤੱਕ, ਉਸ ਰੇਲ ਦਾ ਉਦਘਾਟਨ ਹੋਇਆ ਸੀ ਅਠਾਰਾਂ ਸੌ ਚੌਂਹਠ ਦੇ ਵਿੱਚ।
ਗਾਣਾ ਤਾਂ ਸੁਣਿਆ ਹੋਣਾ, ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ, ਕੁਲਦੀਪ ਮਾਣਕ ਜੀ ਦਾ ਗਾਇਆ ਹੋਇਆ, ਜਾਂ ਫਿਰ ਸੁਰਿੰਦਰ ਸ਼ਿੰਦਾ ਜੀ ਦਾ ਜਿਉਣਾ ਮੋੜ, ਜਗਮੋਹਨ ਕੌਰ ਦਾ ਜੱਗਾ। ਇਹ ਲਿਖਿਆ ਸੀ ਦੇਵ ਥਰੀਕੇ ਵਾਲਾ ਜੀ ਨੇ। ਉਹਨਾਂ ਦੀ ਪੈਦਾਇਸ਼ ਵੀ ਲੁਧਿਆਣਾ ਜ਼ਿਲ੍ਹੇ ਦੀ ਹੈ। ਤੇਰੀ ਮੇਰੀ ਇੱਕ ਜਿੰਦੜੀ ਫਿਲਮ ਵੇਖੀ ਹੋਣੀ ਹੈ, ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਗੜਵਾ ਚਾਂਦੀ ਦਾ ਬੜਾ ਮਸ਼ਹੂਰ ਹੈ, ਹੈ ਨਾ? ਇਹਨਾਂ ਦੇ ਰਾਈਟਰ ਇੰਦਰਜੀਤ ਹਸਨਪੁਰੀ ਉਹ ਹੋਣ, ਜਾਂ ਫਿਰ ਈਸ਼ਵਰ ਅੱਲਾ ਤੇਰਾ ਨਾਮ, ਉਹਨਾਂ ਦੇ ਰਾਈਟਰ ਸਾਹਿਰ ਲੁਧਿਆਣਵੀ, ਫਿਲਮੀ ਰਾਈਟਰ ਸਤੀਸ਼ ਟੰਡਨ, ਇਹਨਾਂ ਸਾਰਿਆਂ ਦੀ ਪੈਦਾਇਸ਼ ਲੁਧਿਆਣਾ ਜ਼ਿਲ੍ਹੇ ਦੀ ਹੈ। ਤੇਜ਼ੀ ਨਾਲ ਵਧਿਆ ਤਰੱਕੀ ਦੇ ਵੱਲ ਇਹ ਸ਼ਹਿਰ ਬਹੁਤ ਖੁਸ਼ਹਾਲ ਹੈ। ਖੁਸ਼ੀਆਂ ਤੇ ਖੇੜਿਆਂ ਵਾਲਾ ਸ਼ਹਿਰ ਲੁਧਿਆਣਾ।
ਸੋ ਇਹ ਸੀ ਲੁਧਿਆਣੇ ਦਾ ਇਤਿਹਾਸ, ਲੁਧਿਆਣੇ ਜ਼ਿਲ੍ਹੇ ਦਾ ਇਤਿਹਾਸ। ਕਿੰਨੇ ਕੁ ਲੁਧਿਆਣੇ ਜ਼ਿਲ੍ਹੇ ਨੇ ਬਦਲਾਵ ਦੇਖੇ ਨੇ ਤੇ ਕਿੰਨੇ ਬਦਲਾਵ ਆਏ ਨੇ ਤੇ ਅੱਜ ਲੁਧਿਆਣਾ ਕਿੱਥੇ ਖੜ੍ਹਾ। ਜਿੰਨੇ ਵੀ ਲੁਧਿਆਣੇ ਵਾਲੇ ਨੇ, ਕਮੈਂਟ ਬਾਕਸ ਵਿੱਚ ਸ਼ਹਿਰ ਦਾ ਨਾਮ ਜ਼ਰੂਰ ਲਿਖਿਓ ਤਾਂ ਕਿ ਵੀਡੀਓ ਬਹੁਤ ਦੂਰ ਤੱਕ ਪਹੁੰਚੇ, ਤਾਂ ਕਿ ਵਰਲਡ ਦੇ ਵਿੱਚ ਇਹ ਵੀਡੀਓ ਹਰ ਕੋਈ ਦੇਖੇ ਜਿਹੜਾ ਲੁਧਿਆਣੇ ਤੋਂ ਆ ਜਾਂ ਲੁਧਿਆਣੇ ਨੂੰ ਪਿਆਰ ਕਰਦਾ ਜਾਂ ਲੁਧਿਆਣੇ ਆਉਂਦਾ ਜਾਂਦਾ। ਸੋ ਵੀਡੀਓ ਦੇ ਬਾਰੇ ਵਿਚਾਰ ਜ਼ਰੂਰ ਸਾਂਝੇ ਕਰਿਓ। ਸਤਿ ਸ਼੍ਰੀ ਅਕਾਲ।